ਪੰਜਾਬ ਦੀ ਜਵਾਨੀ ਨੂੰ ਨਸ਼ੇ ਨਾਲ ਖਤਮ ਕਰਨ ਲਈ ਪੂਰਾ ਨਸ਼ਾ ਤਸਕਰਾਂ ਦਾ ਜ਼ੋਰ ਲੱਗਿਆ ਹੋਇਆ ਹੈ। ਬਾਹਰਲੀਆਂ ਸਟੇਟਾਂ ਤੋਂ ਬੈਗ ਭਰ ਭਰ ਕੇ ਨਸ਼ੇ ਦੇ ਆ ਰਹੇ ਨੇ ਤੇ ਪੰਜਾਬ ਦੀ ਜਵਾਨੀ ਨੂੰ ਖਤਮ ਕਰਨ ਦੇ ਉੱਤੇ ਲੱਗੇ ਹੋਏ ਨੇ। ਇੱਕ ਨੌਜਵਾਨ ਤੁਸੀਂ ਦੇਖੋ, ਯੂਪੀ ਤੋਂ ਬੈਗ ਭਰ ਕੇ ਪੰਜਾਬ ਦੇ ਵਿੱਚ ਨਸ਼ੇ ਦਾ ਸਪਲਾਈ ਕਰਨ ਆ ਰਿਹਾ ਸੀ, ਪਰ ਆਖਿਰ ਪੁਲਿਸ ਦੇ ਅੜਿੱਕੇ ਚੜ੍ਹ ਗਿਆ। ਜਦੋਂ ਪੁਲਿਸ ਨੂੰ ਇੱਕ ਸ਼ੱਕੀ ਵਿਅਕਤੀ ਨਜ਼ਰ ਆਇਆ ਤਾਂ ਉਸਦੇ ਕੋਲ ਪਿੱਠੂ ਬੈਗ ਸੀ। ਪਿੱਠੂ ਬੈਗ ਜਾਂਦਾ ਵਿਅਕਤੀ ਜਦੋਂ ਪੁਲਿਸ ਨੇ ਰੋਕਿਆ। ਪੰਜਾਬ ਦੀ ਜਵਾਨੀ ਨੂੰ ਨਸ਼ੇ ਨਾਲ ਖਤਮ ਕਰਨ ਲਈ ਪੂਰਾ ਨਸ਼ਾ ਤਸਕਰਾਂ ਦਾ ਜ਼ੋਰ ਲੱਗਿਆ ਹੋਇਆ ਹੈ। ਬਾਹਰਲੀਆਂ ਸਟੇਟਾਂ ਤੋਂ ਬੈਗ ਭਰ ਭਰ ਕੇ ਨਸ਼ੇ ਦੇ ਆ ਰਹੇ ਨੇ ਤੇ ਪੰਜਾਬ ਦੀ ਜਵਾਨੀ ਨੂੰ ਖਤਮ ਕਰਨ ਦੇ ਉੱਤੇ ਲੱਗੇ ਹੋਏ ਨੇ। ਤੇ ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ ਇੱਕ ਨੌਜਵਾਨ ਤੁਸੀਂ ਦੇਖੋ, ਯੂਪੀ ਤੋਂ ਬੈਗ ਭਰ ਕੇ ਪੰਜਾਬ ਦੇ ਵਿੱਚ ਨਸ਼ੇ ਦਾ ਸਪਲਾਈ ਕਰਨ ਆ ਰਿਹਾ ਸੀ, ਪਰ ਆਖਿਰ ਪੁਲਿਸ ਦੇ ਅੜਿੱਕੇ ਚੜ੍ਹ ਗਿਆ। ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਖਰੜ ਦੇ ਸਨੀ ਇਨਕਲੇਵ ਦੀ, ਜਿੱਥੇ ਕਿ ਸਨੀ ਇਨਕਲੇਵ ਦੀ ਪੁਲਿਸ ਨੇ ਇੱਕ ਸਪੈਸ਼ਲ ਨਾਕਾ ਲਗਾਇਆ ਸੀ। ਨਾਕੇ ਦੌਰਾਨ ਕਾਰਾਂ, ਗੱਡੀਆਂ ਦੀ ਤਲਾਸ਼ੀ ਲਈ ਜਾ ਰਹੀ ਤੇ ਰਾਹਗੀਰਾਂ ਦੀ ਤਲਾਸ਼ੀ ਲਈ ਜਾ ਰਹੀ ਹੈ ਜੋ ਪੈਦਲ ਜਾ ਰਹੀ ਨੇ। ਜਦੋਂ ਪੁਲਿਸ ਨੂੰ ਇੱਕ ਸ਼ੱਕੀ ਵਿਅਕਤੀ ਨਜ਼ਰ ਆਇਆ ਤਾਂ ਉਸਦੇ ਕੋਲ ਪਿੱਠੂ ਬੈਗ ਸੀ। ਪਿੱਠੂ ਬੈਗ ਜਾਂਦਾ ਵਿਅਕਤੀ ਜਦੋਂ ਪੁਲਿਸ ਨੇ ਰੋਕਿਆ ਤਾਂ ਤਲਾਸ਼ੀ ਦੌਰਾਨ ਉਸ ਬੈਗ ਦੇ ਵਿੱਚ ਇੱਕ ਲਿਫਾਫੇ ਦੇ ਵਿੱਚ ਨਸ਼ੀਲਾ ਪਦਾਰਥ ਲੁਕਾ ਕੇ ਰੱਖਿਆ ਹੋਇਆ ਸੀ। ਜਦੋਂ ਪੁਲਿਸ ਨੇ ਉਸ ਨਸ਼ੀਲੇ ਪਦਾਰਥ ਦੀ ਤਲਾਸ਼ੀ ਲਈ ਤਾਂ ਉਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਦੋ ਕਿਲੋ ਦੇ ਕਰੀਬ ਅ- ਅਫੀਮ ਬਰਾਮਦ ਹੋਈ ਹੈ, ਜੋ ਕਿ ਪੂਰੇ ਪੰਜਾਬ ਦੇ ਵਿੱਚ ਸਪਲਾਈ ਹੋਣੀ ਸੀ। ਇਸ ਨੂੰ ਲੈ ਕੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਤੇ ਪਿਛਲਾ ਰਿਕਾਰਡ ਇਸ ਵਿਅਕਤੀ ਦਾ ਫਰੋਲਣ ਚ ਪੁਲਿਸ ਲੱਗੀ ਹੋਈ ਹੈ। ਦੱਸ ਦਿੰਦੇ ਹਾਂ ਕਿ ਪੰਜਾਬ ਦੇ ਵਿੱਚ ਅਨੇਕਾਂ ਤਰ੍ਹਾਂ ਦੇ ਨਸ਼ੇ ਹੁਣ ਚੱਲ ਰਹੇ ਨੇ, ਜਿਸ ਨੂੰ ਲੈ ਕੇ ਪੰਜਾਬ ਪੁਲਿਸ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ, ਪਰ ਕਿਤੇ ਨਾ ਕਿਤੇ ਅਜੇ ਵੀ ਨਸ਼ਾ ਤਸਕਰ ਧੜੱਲੇਦਾਰ ਨਸ਼ਾ ਪੰਜਾਬ ਦੇ ਸਪਲਾਈ ਕਰ ਰਹੇ ਨੇ। ਬਾਹਰਲੇ ਸਟੇਟਾਂ ਤੋਂ ਬਾਹਰਲੇ ਲੋਕ ਨਸ਼ਾ ਪੰਜਾਬ ਦੇ ਵਿੱਚ ਵੇਚ ਕੇ ਮੋਟੇ ਪੈਸੇ ਬਟੋਰ ਕੇ ਜਾਂਦੇ ਨੇ, ਕਿਉਂਕਿ ਲੋਕਾਂ ਨੇ ਇਸ ਚੀਜ਼ ਨੂੰ ਆਦਤ ਬਣਾ ਲਿਆ। ਆਦਤ ਦੇ ਮਜਬੂਰ ਹੁਣ ਮੋਟੇ ਪੈਸੇ ਦੇ ਕੇ ਵੀ ਨਸ਼ਾ ਖਰੀਦਦੇ ਨਜ਼ਰ ਆ ਰਹੇ ਨੇ। ਭਾਵੇਂ ਕਿ ਅਫੀਮ ਜਾਂ ਫਿਰ ਚੂਰਾ ਪੋਸਤ, ਭੁੱਕੀ ਜਿਸ ਨੂੰ ਕਿਹਾ ਜਾਂਦਾ ਹੈ, ਉਹ ਭਾਵੇਂ ਪੰਜਾਬ ਦੇ ਵਿੱਚ ਬੰਦ ਕੀਤੀ ਹੋਈ ਹੈ, ਉਸ ਦੇ ਉੱਤੇ ਰੋਕ ਹੈ, ਪਰ ਕਿਤੇ ਨਾ ਕਿਤੇ ਅਜੇ ਵੀ ਬਾਹਰਲੀਆਂ ਸਟੇਟਾਂ ਤੋਂ ਲਗਾਤਾਰ ਇਸ ਤਰੀਕੇ ਦੀ ਸਪਲਾਈ ਹੋ ਰਹੀ ਹੈ। ਕਈ ਲੋਕ ਹੁਣ ਇਹ ਵੀ ਕਹਿਣਗੇ ਕਿ ਅਫੀਮ ਤਾਂ ਅ, ਲੋਕਾਂ ਦੇ ਕੰਮ ਆਉਣ ਵਾਲੀ ਚੀਜ਼ ਹੈ। ਜਦੋਂ ਵੀ ਕਿਸੇ ਨੂੰ ਅ, ਕੋਈ ਪੈਰਾਲਾਈਜ਼ ਹੁੰਦਾ ਹੈ ਜਾਂ ਕੋਈ ਹੋਰ ਤਰੀਕੇ ਦੀ ਪ੍ਰੋਬਲਮ ਹੁੰਦਾ, ਅਫੀਮ ਦੇ ਬਹੁਤ ਫਾਇਦੇਮੰਦ ਹੁੰਦੀ ਹੈ, ਪਰ ਇਹ ਨਸ਼ੇ ਦੇ ਵਿੱਚ ਗਿਣੀ ਜਾਂਦੀ ਹੈ। ਐਨਡੀਪੀਐਸ ਦੇ ਵਿੱਚ ਜਿਹੜੀ ਹੁਣ ਸਰਕਾਰ ਵੱਲੋਂ, ਕਾਨੂੰਨ ਵੱਲੋਂ ਪਾ ਦਿੱਤੀ ਗਈ ਹੈ, ਐਨਡੀਪੀਐਸ ਦਾ ਪਰਚਾ ਜਿਹੜਾ ਹੁੰਦਾ ਹੈ। ਪਰ ਇਸ ਨੂੰ ਲੈ ਕੇ ਪੁਲਿਸ ਨੇ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਤੁਸੀਂ ਉਹ ਵੀ ਸੁਣੋ।
ਸਰ, ਜਿਹੜਾ ਨਸ਼ੀਲਾ ਪਦਾਰਥ ਬਰਾਮਦ ਹੋਇਆ, ਇਹਦੇ ਬਾਰੇ ਜਾਣਕਾਰੀ ਦਿਓਗੇ?
ਅ, ਮਾਨਯੋਗ ਐਸਐਸਪੀ ਸਾਹਿਬ ਮੋਹਾਲੀ, ਐਸਪੀ ਰੂਰਲ ਸਾਹਿਬ ਐਂਡ ਡੀਐਸਪੀ ਖਰੜ ਵਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਅਹ ਜਿਹੜੇ ਡਰੱਗ ਦਾ ਧੰਦਾ ਕਰਦੇ ਆ, ਮਾੜੇ ਅਨਸਰ ਹੈ, ਇਹਨਾਂ ਤੇ ਪਿਛਲੇ ਕਾਫੀ ਦਿਨਾਂ ਤੋਂ ਬਹੁਤ ਜ਼ਿਆਦਾ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਅਹ ਜਿਸ ਦੇ ਤਹਿਤ ਅੱਜ ਵੀ ਸਿਟੀ ਹਾਰਟ ਤੇ ਗਊਸ਼ਾਲਾ ਦੇ ਵਿਚਕਾਰ ਨਾਕਾ ਲਗਾਇਆ ਹੋਇਆ ਸੀਗਾ, ਅਹ ਜਿੱਥੇ ਆਉਣ ਜਾਣ ਵਾਲੀਆਂ ਗੱਡੀਆਂ ਤੇ ਹੋਰ ਜੋ ਵੀ ਸਾਨੂੰ ਸ਼ੱਕੀ ਲੱਗਦਾ ਸੀ, ਉਹਦੀ ਤਲਾਸ਼ੀ ਲਈ ਜਾ ਰਹੀ ਸੀਗੀ। ਤੇ ਦੌਰਾਨੇ ਨਾਕਾਬੰਦੀ ਸਾਨੂੰ ਇੱਕ ਅ, ਵਿਅਕਤੀ ਤੁਰਿਆ ਆਉਂਦਾ ਦਿਖਾਈ ਦਿੱਤਾ, ਅ, ਜਿਹਨੇ ਪਿੱਠੂ ਬੈਗ ਆਪਣੇ ਮਗਰ ਲਗਾਇਆ ਹੋਇਆ ਸੀਗਾ। ਉਹਨੂੰ ਰੋਕ ਕੇ ਜਦੋਂ ਉਹਦੇ ਪਿੱਠੂ ਬੈਗ ਦੀ ਤਲਾਸ਼ੀ ਕੀਤੀ ਹੈ ਤੇ ਅੰਦਰ ਇੱਕ ਅ, ਪਾਰਦਰਸ਼ੀ ਮੋਮੀ ਲਿਫਾਫੇ ਦੇ ਵਿੱਚ ਦੋ ਕਿਲੋ ਅ, ਅਫੀਮ ਸੀਗੀ, ਅ, ਜਿਹਨੂੰ ਮੌਕੇ ਤੇ ਹੀ ਉੱਥੇ ਕ- ਕੰਡਾ ਕੀਤਾ ਤੇ ਉਹਦਾ weight ਦੋ ਕਿਲੋ ਦੇ ਕਰੀਬ ਹੋਇਆ ਹੈ। ਇਹ ਜਿਹੜਾ ਯੂਪੀ ਤੋਂ ਅਫੀਮ ਲਿਆ ਕੇ ਇੱਧਰ ਸਪਲਾਈ ਕਰਦਾ ਹੈ। ਅ, ਇਹਦੇ ਪਿਛਲੇ ਰਿਕਾਰਡ ਦੀ ਵੀ ਜਾਂਚ ਕੀਤੀ ਜਾ ਰਹੀ ਹੈ, ਅ, ਪਰ ਹੁਣ ਤੱਕ ਇਹੋ ਜਿਹਾ ਕੋਈ ਇਹਦਾ ਪੁਰਾਣਾ ਰਿਕਾਰਡ ਸਾਹਮਣੇ ਨਹੀਂ ਆਇਆ, ਕਿਸੇ ਤਰ੍ਹਾਂ ਦਾ ਕ੍ਰਿਮੀਨਲ ਰਿਕਾਰਡ। ਫਿਰ ਵੀ ਮਾਮਲੇ ਦੀ ਡੂੰਘਾਈ ਦੇ ਨਾਲ ਤਫਤੀਸ਼ ਕੀਤੀ ਜਾ ਰਹੀ ਹੈ। ਇਹਦੇ ਨਾਲ ਨਾਲ ਹੀ ਸਾਡੀ ਉਹਨਾਂ ਨੂੰ ਜਿਹੜੇ ਡਰੱਗ ਪੈਡਲਰ ਨੇ, ਇਹ ਧੰਦਾ ਕਰਦੇ ਨੇ, ਇਹਨਾਂ ਨੂੰ ਸਖਤ ਇੰਸਟਰਕਸ਼ਨਸ ਹੈ ਕਿ ਬਾਜ਼ ਆ ਜਾਣ, ਇਹੋ ਜਿਹਾ ਧੰਦਾ ਨਾ ਕਰਨ।
ਸਰ, ਮਾਨਯੋਗ ਅਦਾਲਤ 'ਚ ਪੇਸ਼ ਕਰਤਾ?
ਹਾਂ, ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਚੁੱਕਿਆ, ਜਿੱਥੇ ਇਹਦਾ ਦੋ ਦਿਨ ਦਾ ਮਾਨਯੋਗ ਅਦਾਲਤ ਨੇ ਪੁਲਿਸ ਰਿਮਾਂਡ ਫਰਮਾਇਆ ਹੈ।
ਕੋਈ ਪਤਾ ਲੱਗਿਆ ਕਿੱਥੇ ਵੇਚਦਾ ਸੀ ਇੱਥੇ?
ਅਹ ਇਹਦੇ ਲਈ ਤਫਤੀਸ਼ ਜਾਰੀ ਹੈ।
ਤੁਸੀਂ ਦੇਖ ਸਕਦੇ ਹੋ ਕਿ ਐਸਐਚਓ ਸੰਨੀ ਕਲੇਰ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਨੂੰ ਦੱਸਿਆ ਗਿਆ ਕਿ ਇਸ ਤਰੀਕੇ ਦੇ ਜਿਹੜੇ ਨਸ਼ਾ ਤਸਕਰ ਨੇ ਉਹ ਬਾਜ਼ ਆ ਜਾਣ। ਪੁਲਿਸ ਦੀ ਹੁਣ ਤਿੱਖੀ ਨਜ਼ਰ ਨਸ਼ਾ ਤਸਕਰਾਂ ਦੇ ਉੱਤੇ ਹੈ। ਕਿਸੇ ਤਰੀਕੇ ਦਾ ਵੀ ਨਸ਼ਾ ਖਰੜ ਏਰੀਏ, ਮੋਹਾਲੀ ਏਰੀਏ ਅਸੀਂ ਨਹੀਂ ਆਉਣ ਦੇਵਾਂਗੇ ਤੇ ਨਸ਼ਾ ਤਸਕਰਾਂ ਦੇ ਉੱਤੇ ਪੁਲਿਸ ਨੇ ਪੂਰੀ ਸਖਤੀ ਕੀਤੀ ਹੋਈ ਹੈ। ਜਿਸ ਤਰੀਕੇ ਨਾਲ ਡੀਜੀਪੀ ਪੰਜਾਬ, ਐਸਐਸਪੀ ਮੋਹਾਲੀ ਵੱਲੋਂ ਸਖਤ ਹਦਾਇਤਾਂ ਅਲੱਗ-ਅਲੱਗ ਥਾਣੇ ਦੇ ਐਸਐਚਓ ਨੂੰ, ਡੀਐਸਪੀ ਨੂੰ ਦਿੱਤੀਆਂ ਹੋਈਆਂ ਨੇ ਕਿ ਨਸ਼ਾ ਤਾਂ ਬਿਲਕੁਲ ਪੰਜਾਬ ਦੇ ਵਿੱਚ ਰਹਿਣ ਨਹੀਂ ਦੇਣਾ, ਜਿਸ ਨੂੰ ਲੈ ਕੇ ਹੁਣ ਅ, ਲਗਾਤਾਰ ਨਾਕੇ ਤਾਂ ਲੱਗੇ, ਨਾਕੇ ਦੌਰਾਨ ਇਦਾਂ ਦੇ ਨਸ਼ਾ ਤਸਕਰ ਵੀ ਫੜੇ ਜਾ ਰਹੇ ਨੇ ਜਿਹੜੇ ਬਾਹਰਲੇ ਸਟੇਟਾਂ ਤੋਂ ਲਿਆਣ ਕੇ ਪੰਜਾਬ ਦੇ ਵਿੱਚ ਨਸ਼ਾ ਬੈਗ ਭਰ ਭਰ ਕੇ ਸਪਲਾਈ ਕਰ ਰਹੇ ਸੀ। ਔਰ ਦੇਖਦੇ ਹਾਂ ਜਿਸ ਤਰੀਕੇ ਨਾਲ ਪੁਲਿਸ ਦ- ਲਗਾਤਾਰ ਲੱਗੀ ਤਾਂ ਹੋਈ ਹੈ, ਪਰ ਨਸ਼ਾ ਖਤਮ ਕਰਨਾ ਇੰਨਾ ਸੌਖਾ ਨਹੀਂ, ਕਿਉਂਕਿ ਕਾਫੀ ਲੋਕਾਂ ਦੇ ਹੱਡਾਂ ਦੇ ਵਿੱਚ ਜਿਹੜਾ ਇਹ ਨਸ਼ਾ ਵੱਸ ਚੁੱਕਾ ਹੈ, ਜਿਸ ਦੇ ਕਾਰਨ ਲੋਕਾਂ ਦੀ ਆਦਤ ਬਣ ਚੁੱਕੀ ਹੈ, ਲੋਕ ਬਿਨਾਂ ਨਸ਼ੇ ਤੋਂ ਰਹਿ ਨਹੀਂ ਪਾਉਂਦੇ, ਜਿਸ ਤੋਂ ਬਾਅਦ ਜਾ ਕੇ ਹੁਣ ਲਗਾਤਾਰ ਨਸ਼ੇ ਦੀ ਮੰਗ ਜਿਹੜੀ ਪੰਜਾਬ ਦੇ ਵਿੱਚ ਵੱਧ ਰਹੀ ਹੈ, ਜਿਸ ਨੂੰ ਲੈ ਕੇ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਇਸ ਨਸ਼ੇ ਦਾ ਲੱਕ ਤੋੜਨ ਵਾਸਤੇ ਲਗਾਤਾਰ ਜਿਹੜੀ ਕਾਰਵਾਈ ਕਰ ਰਹੀ ਹੈ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ। ਧੰਨਵਾਦ।